Hoshiarpur ਵਿਖੇ ਬਿਜਲੀ ਬੋਰਡ ਦੇ ਕੱਚੇ ਮੁਲਾਜ਼ਮ, ਜੋ ਠੇਕਾ ਮੁਲਾਜ਼ਮ ਨੇ, ਉਹਨਾਂ ਵੱਲੋਂ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਅਤੇ ਪੰਜਾਬ ਸਰਕਾਰ ਵੱਲੋਂ ਸਰਕਾਰੀ ਜ਼ਮੀਨਾਂ ਨੂੰ ਵੇਚਣ ਦੇ ਵਿਰੋਧ ਦੇ ਵਿੱਚ ਬਿਜਲੀ ਮੰਤਰੀ ਦਾ ਫੂਕਿਆ ਗਿਆ ਪੁਤਲਾ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਮੰਤਰੀ ਮੁਰਦਾਬਾਦ।
ਸੀਐਚਈ ਕਾਮੇ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਰੋ ਸਿਆਪਾ ਹਾਏ ਹਾਏ। ਹਾਏ ਹਾਏ ਹਾਏ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਹਾਏ ਹਾਏ, ਹਾਏ ਹਾਏ ਹਾਏ। ਸਾਡੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਹਾਏ ਹਾਏ, ਹਾਏ ਹਾਏ ਹਾਏ। ਬਿਜਲੀ ਮੰਤਰੀ ਮੁਰਦਾਬਾਦ। ਓ ਯਾਰ, ਮੁਰਦਾਬਾਦ। ਮੋਟਰਸਾਈਕਲ ਪਾਸ ਚੱਲ ਜਾ। ਨਹੀਂ ਸੁਣਦੇ ਹਾਏ ਹਾਏ, ਹਾਏ ਹਾਏ ਹਾਏ। ਕੱਚੇ ਕਾਮੇ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਮੰਤਰੀ ਸੰਜੀਵ ਅਰੋੜਾ ਮੁਰਦਾਬਾਦ, ਮੁਰਦਾਬਾਦ। ਤਾਨਾਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪਾਲ ਚੀਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਮੰਤਰੀ ਮੁਰਦਾਬਾਦ, ਮੁਰਦਾਬਾਦ।
ਮੈਂ ਜੀ ਇੰਦਰਪ੍ਰੀਤ ਸਿੰਘ, ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਸਰਕਲ ਪ੍ਰਧਾਨ Hoshiarpur ਤੋਂ। ਅੱਜ ਦਾ ਜਿਹੜਾ ਇਹ ਪ੍ਰੋਟੈਸਟ ਹੈ, ਪੰਜਾਬ ਸਰਕਾਰ ਦੇ ਖਿਲਾਫ ਕੀਤਾ ਗਿਆ ਹੈ, ਕਿਉਂਕਿ ਪੰਜਾਬ ਸਰਕਾਰ ਜ- ਜਿਹੜੀਆਂ ਗੱਲਾਂ ਕਰਕੇ ਸੱਤਾ ਦੇ ਵਿੱਚ ਆਈ ਸੀਗੀ, ਚਾਰ ਸਾਲ ਦੇ ਲਗਭਗ ਦਾ ਸਮਾਂ ਹੋ ਚੱਲਾ ਆ, ਇਸ ਸਰਕਾਰ ਨੇ ਕੋਈ ਕੱਚਾ ਮੁਲਾਜ਼ਮ ਪੱਕਾ ਨਹੀਂ ਕੀਤਾ। ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਅਸੀਂ ਇਸ ਕਰਕੇ ਕਰ ਸਾਨੂੰ ਸੜਕਾਂ ਤੇ ਤਾਂ ਉਤਰਨਾ ਪਿਆ ਆ, ਕਿਉਂਕਿ ਜਿਹੜਾ ਬਿਜਲੀ ਮੰਤਰੀ ਇਹਨਾਂ ਨੇ ਹੁਣ ਲਾਇਆ, ਹਰਭਜਨ ਸਿੰਘ ਈਟੀਓ ਤੋਂ ਬਾਅਦ ਜਿਹੜੇ ਹੁਣ ਸੰਜੀਵ ਅਰੋੜਾ, ਜਿਹੜੇ ਲੁਧਿਆਣੇ ਤੋਂ ਜਿੱਤੇ ਨੇ, ਜਿਹੜੇ ਉਹਨਾਂ ਨੂੰ ਬਿਜਲੀ ਮੰਤਰੀ ਜਿਹੜਾ ਲਾਇਆ ਆ, ਉਹਨਾਂ ਦੀ ਅਸੀਂ ਅਸਲੀਅਤ ਲੋਕਾਂ ਦੇ ਅੱਗੇ ਰੱਖਣਾ ਚਾਹੁੰਦੇ ਆ। ਉਹ ਮ- ਦੱਸਣਾ ਚਾਹੁੰਦੇ ਆ ਕਿ ਉਹ ਜਿਹੜੇ ਅਹ, ਸਰਕਾਰ ਨੇ ਭਾਵੇਂ ਉਹਨਾਂ ਨੂੰ ਬਿਜਲੀ ਮੰਤਰੀ ਲਾਇਆ, ਪਰ ਉਹ ਬਿਜਲੀ ਮੰਤਰੀ ਅਸਲ ਵਿੱਚ ਉਹ ਹੈ ਨਹੀਂ, ਉਹ ਹੈਗੇ ਉਦਯੋਗ ਮੰਤਰੀ, ਕਿਉਂਕਿ ਉਹਨਾਂ ਨੇ ਆਉਂਦੇ ਸਾਰ ਹੀ ਅਹ ਬਿਜਲੀ ਬੋਰਡ ਦੀਆਂ ਤੁਸੀਂ ਦੇਖਿਆ ਹੋਣਾ, ਪਿੱਛੇ ਜੇ ਜਾਇਦਾਦਾਂ ਵੇਚਣ ਦੇ ਹੁਕਮ ਵੀ ਜਾਰੀ ਕਰ ਦਿੱਤੇ ਆ। ਪੰਜਾਬ ਸਰਕਾਰ ਨੇ ਇਸ ਨੂੰ ਅਹ ਕਹਿ ਲਓ ਕਿ ਲਾਗੂ ਕਰਨ ਦੀ ਵੀ ਜਿਹੜੀ ਕੋਸ਼ਿਸ਼ ਲਗਾਤਾਰ ਕਰ ਰਹੀ ਆ। ਅਹ ਪਿੱਛੇ ਜੇ ਪਟਿਆਲੇ ਦੇ ਵਿੱਚ ਨੱਬੇ ਏਕੜ ਜ਼ਮੀਨ ਆ ਜਿਹੜੀ, ਉਸ ਨੂੰ ਵੀ ਕਹਿੰਦੇ ਆਪਾਂ ਵੇਚਣ ਦੀ ਤਿਆਰੀ ਆ। ਲੁਧਿਆਣੇ ਦੇ ਵਿੱਚ ਡੇਢ ਸੌ ਏਕੜ ਜ਼ਮੀਨ ਬਿਜਲੀ ਬੋਰਡ ਦੀ ਜਿਹੜੀ, ਉਹ ਇਸ ਸਰਕਾਰ ਦੀ ਜਿਹੜੀ ਆ ਵੇਚਣ ਦੀ ਤਿਆਰੀ ਆ। ਅਸੀਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ, ਮੰਤਰੀ ਸਾਹਿਬ ਨੂੰ ਵੀ ਇਹੀ ਕਹਿਣਾ ਚਾਹੁੰਦੇ ਆ, ਕਿਉਂਕਿ ਪਿਛਲੇ ਦਿਨਾਂ 'ਚ ਸਾਡੀ ਅ, ਸੰਜੀਵ ਅਰੋੜਾ ਜੀ ਨਾਲ ਉਦਯੋਗ ਭਵਨ ਵਿਖੇ ਮੀਟਿੰਗ ਵੀ ਹੋਈ ਆ। ਉੱਥੇ ਮੰਤਰੀ ਸਾਹਿਬ ਨੇ ਸਾਨੂੰ, ਅਸੀਂ ਜਦੋਂ ਨਿੱਜੀਕਰਨ ਦੀ ਗੱਲ ਆਈ ਹੈ, ਨਿੱਜੀਕਰਨ ਦੇ ਵਿੱਚ ਉਹਨਾਂ ਨੇ ਸਾਨੂੰ ਸਾਫ਼ ਕਿਹਾ ਕਿ ਨਿੱਜੀਕਰਨ ਤਾਂ ਅਸੀਂ ਕਰਨਾ, ਸਾਡੇ ਤੇ ਕੇਂਦਰ ਸਰਕਾਰ ਦਾ ਪ੍ਰੈਸ਼ਰ ਆ। ਅਸੀਂ ਇਹ ਵੀ ਗੱਲ ਕਹਿ ਕੇ ਆਏ ਆ ਠੋਕ ਕੇ ਜਥੇਬੰਦੀ ਵੱਲੋਂ, ਸਾਡੇ ਸ- ਸੂਬਾ ਕਮੇਟੀ ਸਾਡੀ ਜਿਹੜੀ ਕਹਿ ਕੇ ਆਈ ਆ ਕਿ ਮੰਤਰੀ ਸਾਹਿਬ, ਜਿੰਨਾ ਤੁਹਾਡੇ 'ਚ ਜ਼ੋਰ ਆ ਤੁਸੀਂ ਲਾ ਲਿਓ, ਜੇ ਸਾਡੇ 'ਚ ਜ਼ੋਰ ਹੋਇਆ ਅਸੀਂ ਆਪਣਾ ਲਾ ਲਵਾਂਗੇ। ਪਰ ਜਿਹੜਾ ਕਿ ਪੰਜਾਬ ਦਾ ਮੁੱਖ ਮੰਤਰੀ ਆ, ਉਹ ਲੋਕਾਂ 'ਚ ਇਹ ਇਹ ਗੱਲ ਦਾ ਜਿਹੜਾ ਭਰਮ ਫੈਲਾ ਰਿਹਾ ਆ ਕਿ ਮੈਂ ਤਾਂ ਤੁਹਾਡਾ ਆ, ਸਰਕਾਰ ਵੀ ਤੁਹਾਡੀ ਆ ਤੇ ਲੋਕ ਪੱਖੀ ਜਿਹੜੇ ਫੈਸਲੇ ਹੋ ਰਹੇ ਆ। ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਆ, ਚਾਰ ਸਾਲ ਦੇ ਵਿੱਚ ਤੇਰੇ ਕੋਲ ਇੱਕ ਮੀਟਿੰਗ ਕਰਨ ਦਾ ਵੀ ਸਮਾਂ ਨਹੀਂ ਹੈਗਾ ਕੱਚੇ ਮੁਲਾਜ਼ਮਾਂ ਨਾਲ, ਪਰ ਇਸ ਗੱਲ ਦਾ ਭੁਲੇਖਾ ਤੂੰ ਵੀ ਦੂਰ ਕਰਦੀਂ, ਜਿੰਨੀ ਸਿਕਿਉਰਿਟੀ ਤੈਂ ਰੱਖਣੀ ਆ ਰੱਖ ਲਈ। ਇਹ ਸਾਡਾ ਵੀ ਅੱਜ ਐਲਾਨ ਆ ਕਿ Hoshiarpur ਕਹਿੰਦੇ ਤੇਰਾ ਮਨਪਸੰਦ ਸ਼ਹਿਰ ਆ, ਕਿ ਚੌਹਾਲ ਤੁਸੀਂ ਆਉਂਦੇ ਹੋ, ਜੰਗਲਾਤ ਜਿੱਥੇ ਜੰਗਲਾਤ ਮਹਿਕਮੇ ਦਾ ਰੈਸਟ ਹਾਊਸ ਆ। ਸਾਡੀ ਵੀ ਖੁੱਲ੍ਹੀ ਚੇਤਾਵਨੀ ਆ ਮੁੱਖ ਮੰਤਰੀ ਸਾਹਿਬ ਨੂੰ ਕਿ ਐਤਕੀ ਆਉ- ਆਉਣਾ ਆ ਤੇ ਉਹ ਆਪਣਾ ਆਸਾ-ਪਾਸਾ ਦੇਖ ਕੇ ਆਉਣ, ਕਿਉਂਕਿ ਜਿਹੜੇ ਇਹ ਕਾਮੇ ਨੇ, ਇਹੀ ਕਾਮੇ ਤੈਨੂੰ ਸੜਕਾਂ ਤੇ ਘੇਰਨਗੇ, ਇਹੀ ਤੈਨੂੰ ਕਾਮੇ ਜਿਹੜੇ ਉਹ ਸਵਾਲ ਕਰਨਗੇ। ਆਉਣ ਵਾਲੇ ਟਾਈਮ 'ਚ ਅਸੀਂ ਮੁੱਖ ਮੰਤਰੀ ਨੂੰ ਘੇਰਾਂਗੇ। ਇਹਨਾਂ ਨੇ ਮੰਤਰੀਆਂ ਸ਼ੰਤਰੀਆਂ ਨੂੰ ਪਿੰਡਾਂ 'ਚ ਵੜਨਾ ਹੀ ਆ ਇਹਨਾਂ ਨੇ, ਕਿਉਂ ਮੂਹਰੇ ਵੋਟਾਂ ਨੇ, ਕਿਉਂਕਿ ਜੋ ਇਹਨਾਂ ਨੇ ਹਾਲ ਪੰਜਾਬ ਦਾ ਕਰਤਾ ਆ, ਉਹ ਅਸੀਂ ਤਾਂ ਨਹੀਂ ਹੋਣ ਦੇਣ ਦਿੰਦੇ। ਖਾਸ ਕਰਕੇ ਬਿਜਲੀ ਬੋਰਡ ਦਾ ਇਹਨਾਂ ਨੇ ਦਾਇਰਾ ਜਿਹੜਾ ਉਹ ਲੋਕ ਪੱਖਾ ਜਿਹੜੇ ਲੋਕਾਂ ਦੇ ਹਿੱਤਾਂ ਵਿੱਚ ਚੱਲਦਾ ਆਇਆ ਆ, ਇਹ ਇਹਨਾਂ ਨੇ ਉਹਨਾਂ ਨੂੰ ਵੀ ਖਤਮ ਕਰਨ ਦੀ ਤਿਆਰੀ ਆ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਆ, ਅੱਜ ਕਿਸਾਨ ਸਾਡੇ ਵੀ ਜਿਹੜੇ ਸਾਡੇ ਅੰਨਦਾਤਾ ਨੇ, ਉਹ ਵੀ ਅੱਜ ਚੰਡੀਗੜ੍ਹ ਵਿਖੇ ਪ੍ਰੋਟੈਸਟ ਕਰ ਰਹੇ ਆ। ਉਹਨਾਂ ਵਿੱਚ ਵੀ ਸਾਡੀ ਜਥੇਬੰਦੀ ਵੱਲੋਂ ਜਿਹੜੀ ਆ ਸ਼ਮੂਲੀਅਤ ਕੀਤੀ ਜਾਣੀ ਆ। ਉਹ ਵੀ ਅੱਜ ਜਿਹੜਾ ਵੀਹ ਸੌ ਵੀਹ ਪੱਚੀ ਜਿਹੜਾ ਬਿਜਲੀ ਸੋਧ ਐਕਟ ਬਿੱਲ ਆ, ਉਹ ਪਤਾ ਲੱਗਾ ਹੈ ਕਿ ਇਹ ਲਾਗੂ ਕਰਨਾ ਚਾਹੁੰਦੇ ਆ ਪੰਜਾਬ ਦੇ ਵਿੱਚ, ਜਿਸ ਨਾਲ ਬਿਜਲੀ ਬੋਰਡ ਦਾ ਪੂਰਾ ਨਿੱਜੀਕਰਨ ਹੋਣਾ ਆ, ਵੱਡੀਆਂ ਧਨਾਢ ਕੰਪਨੀਆਂ ਇੱਥੇ ਆਉਣੀਆਂ ਤੇ ਸਾਡੇ ਕਿਰਤੀ ਕਾਮਿਆਂ ਦੀ ਲੁੱਟ ਕਰਨੀਆਂ ਜੀ। ਅਗਲਾ ਸੰਘਰਸ਼ ਜੀ, ਇੱਕ ਤਾਂ ਮੁੱਖ ਮੰਤਰੀ ਸਾਹਿਬ ਨੂੰ ਖੁੱਲ੍ਹੀ ਚੇਤਾਵਨੀ ਹੈ ਜੀ ਕਿ Hoshiarpur ਦੇ ਜੇ Hoshiarpur ਦੇ ਵਿੱਚ ਕੀ ਜੇ ਕਿਸੇ ਵੀ ਜ਼ਿਲ੍ਹੇ ਵਿੱਚ ਆਉਣਾ ਹੈ ਤਾਂ ਉਹ ਆਪਣਾ ਆਸਾ-ਪਾਸਾ ਦੇਖ ਕੇ ਆਉਣ, ਕਿਉਂਕਿ ਇਹ ਕੱਚੇ ਕਾਮੇ, ਸੀਐਚਬੀ ਕਾਮੇ ਜਿਹੜੇ, ਇਹ ਉਹਨਾਂ ਨੂੰ ਟੱਕਰਨਗੇ, ਕਿਉਂਕਿ ਉਹਨਾਂ ਨੇ ਆਪ ਹੀ ਕਿਹਾ ਆ ਕਿ ਜੇ ਮੈਂ ਗਲਤ ਕਰਦਾ ਜਾਂ ਮੇਰਾ ਕੋਈ ਐਮਐਲਏ, ਕੋਈ ਕੈਬਨਿਟ ਮੰਤਰੀ ਜੇ ਕੋਈ ਗਲਤ ਕਰਦਾ ਤੇ ਉਹਨਾਂ ਨੂੰ ਘੇਰ ਕੇ ਉਹਨਾਂ ਨੂੰ ਦੱਸੋ ਕਿ ਤੁਸੀਂ ਗਲਤ ਹੋ, ਇਹ ਲੋਕ ਪੱਖੀ ਫੈਸਲੇ ਨਹੀਂ ਹੈਗੇ। ਦੂਜੀ ਗੱਲ, ਸਰਕਾਰ ਢੰਡੋਰਾ ਪਿੱਟਦੀ ਆਈ ਸੀਗੀ ਕਿ ਆਪਾਂ ਕੱਚੇ ਮੁਲਾਜ਼ਮ ਰੈਗੂਲਰ ਕਰਤੇ, ਪਰ ਆਹ ਕਿਹੜੇ ਕਾਮੇ ਨੇ? ਫਿਰ ਸਾਨੂੰ ਮੁੱਖ ਮੰਤਰੀ ਸਾਹਿਬ ਇਹ ਜਵਾਬ ਦੇ ਦੇਣ ਕਿ ਇਹ ਜਿਹੜੇ ਕਾਮੇ ਸੜਕਾਂ ਤੇ ਅਹ, ਰੋਜ਼ ਧੱਕੇ ਖਾਂਦੇ ਆ ਹਰੇਕ। ਆਪਾਂ ਇੱਕ ਗੱਲ ਧਿਆਨ ਚ ਲਿਆ ਦਈਏ, ਇਹ ਉਹ ਕਾਮੇ ਆ ਜੋ ਪੰਜਾਬ ਦੀ ਬਿਜਲੀ ਸਪਲਾਈ ਨੂੰ ਬਹਾਲ ਰੱਖਦੇ ਆ। ਤੁਸੀਂ ਇਹ ਹਿਸਾਬ ਲਾ ਲਿਓ, ਜੇ ਇਹ ਕੱਚੇ ਕਾਮੇ ਇਹਨਾਂ ਦਾ ਹੱਲ ਨਾ ਕੀਤਾ ਤਾਂ ਪੰਜਾਬ ਦੇ ਵਿੱਚ ਬਵਾਲ ਉੱਠੂਗਾ ਇਹੋ ਜਿਹਾ, ਕਿਉਂ ਇਹ ਉਹ ਕੱਚਾ ਕੱਚਾ ਕੰਮ ਆ ਜਿਹੜਾ ਕਿ ਬਿਜਲੀ ਬੋਰਡ ਨੂੰ ਚਲਾ ਰਿਹਾ ਆ।